ਰਾਮ ਰਹੀਮ ਦੀ ਪੈਰੋਲ ਤੋਂ ਬਾਅਦ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੱਸ ਦਈਏ ਕਿ ਉੱਥੇ ਹੀ ਬੰਦੀ ਸਿੰਘਾਂ ਨੂੰ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਿੱਖ ਜਥੇਬੰਦੀਆਂ ਕਾਫੀ ਲੰਮਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੇ, ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਤੇ ਨਾ ਹੀ ਕੋਈ ਸਿੱਖ ਜਿਹੜਾ ਕਿ ਜੇਲੋਂ ਬਾਹਰ ਆਇਆ, ਤੇ ਰਾਮ ਰਹੀਮ ਨੂੰ ਬਾਰ-ਬਾਰ ਕਿਉਂ ਪੈਰੋਲ ਦਿੱਤੀ ਜਾਂਦੀ ਹੈ? ਤੇ ਜਿਸ ਤੋਂ ਬਾਅਦ ਕੁਝ ਸਰਕਾਰਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਜਥੇਦਾਰ ਦੇ ਵੱਲੋਂ ਸਾਧੇ ਗਏ ਨੇ ਤੇ ਉੱਥੇ ਹੀ ਰਾਮ ਰਹੀਮ ਦੀ ਪੈਰੋਲ ਤੋਂ ਬਾਅਦ ਜਿਹੜਾ ਕਿ ਇੱਕ ਵਾਰ ਫਿਰ ਤੋਂ ਸਿੱਖ ਜਥੇਬੰਦੀਆਂ ਨੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਹੋਰ ਕੀ ਕਹਿਣਾ ਹੈ।
ਦਾ ਇੱਕ ਹਿੱਸਾ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਂ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿਉਂਕਿ ਹੁਣ ਹਰਿਆਣੇ ਵਿੱਚ ਵੋਟਾਂ ਪੈਣੀਆਂ ਨੇ ਤੇ ਬਾਰ-ਬਾਰ ਉਸ ਵਿਭਚਾਰੀ ਬਲਾਤਕਾਰੀ ਨੂੰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ, ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ। ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਅਨਿਆਂ ਵਿਤਕਰਾ ਹੈ ਕਿ ਜਿਹੜੇ ਧਰਮ ਦੀ ਖਾਤਰ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਵਿਭਚਾਰੀ ਬਲਾਤਕਾਰੀ ਤੇ ਕਾਤਲ ਸਾਧ ਹੈ, ਉਹਨੂੰ ਬਾਰ-ਬਾਰ ਜਿਹੜੀ ਸਰਕਾਰ ਹੈ ਉਹ ਪੈਰੋਲ ਦੇ ਰਹੀ ਹੈ।
ਸਿੰਘ ਸਾਹਿਬ, ਸਿੱਖਾਂ ਦੀ ਜਿਹੜੀ ਐਸਜੀਪੀਸੀ ਵੋਟਾਂ ਬਣਾਉਣ ਦੇ ਵਿੱਚ ਲੋਕਾਂ ਦੇ ਹਜੇ ਉਤਸ਼ਾਹ ਨਹੀਂ ਗਿਆ, ਇਹਦੇ ਬਾਰੇ ਕੀ ਅਪੀਲ ਕਰਦੇ ਤੁਸੀਂ?
ਇਹ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਬਹੁਤ ਮਹਾਨ ਜਥੇਬੰਦੀ ਹੈ ਔਰ ਜਿਸ ਦੀਆਂ ਵੋਟਾਂ ਕਿਸੇ ਵੇਲੇ ਵੀ ਸਰਕਾਰ ਐਲਾਨ ਕਰ ਸਕਦੀ ਹੈ। ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ, ਪਰ ਇਹ ਦੇਖ ਸੁਣ ਰਹੇ ਹਾਂ ਕਿ ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹਦੇ ਵਿੱਚ ਬਹੁਤ ਵੱਡੀ ਇੱਕ ਢਿੱਲ ਮੱਠ ਹੈ। ਔਰ ਇਹ ਵੀ ਸੁਣਿਆ ਕਿ ਜਿਹੜੇ ਸਿੱਖ ਨੇ, ਜਿਨ੍ਹਾਂ ਦਾ ਨਾਮ ਦੇ ਨਾਲ ਸਿੰਘ ਅਤੇ ਕੌਰ ਲੱਗਦਾ, ਪਰ ਉਹ ਦਾੜ੍ਹੀ ਕੇਸ ਨਹੀਂ ਰੱਖਦੇ, ਉਹਨਾਂ ਦੀਆਂ ਜਿਹੜੀਆਂ ਵੋਟਾਂ ਬਣਾਉਣ ਦੀ ਜਿਹੜਾ ਉਹ ਵੀ ਸਰਕਾਰ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਉਹ ਵੀ ਕਰ ਰਹੀ ਹੈ। ਮੈਂ ਕਹਿੰਦਾ ਕਿ ਸਾਰੇ ਸਿੱਖਾਂ ਨੂੰ ਔਰ ਜੋ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਚੋਣਾਂ ਲੜਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬੜੀ ਵੱਡੀ ਦਿਲਚਸਪੀ ਲੈ ਕੇ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਬਣਾਉਣ ਦਾ ਯਤਨ ਕਰਨਾ ਚਾਹੀਦਾ ਤਾਂ ਕਿ ਗਲਤ ਅਨਸਰ ਇਹਨਾਂ ਵਿੱਚ ਆ ਕੇ ਕੋਈ ਇਸ ਵੱਡੀ ਸੰਸਥਾ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਕਰ ਦੇ। ਦਾ ਇੱਕ ਹਿੱਸਾ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਂ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿਉਂਕਿ ਹੁਣ ਹਰਿਆਣੇ ਵਿੱਚ ਵੋਟਾਂ ਪੈਣੀਆਂ ਨੇ ਤੇ ਬਾਰ-ਬਾਰ ਉਸ ਵਿਭਚਾਰੀ ਬਲਾਤਕਾਰੀ ਨੂੰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ, ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ। ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਅਨਿਆਂ ਵਿਤਕਰਾ ਹੈ ਕਿ ਜਿਹੜੇ ਧਰਮ ਦੀ ਖਾਤਰ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਵਿਭਚਾਰੀ ਬਲਾਤਕਾਰੀ ਤੇ ਕਾਤਲ ਸਾਧ ਹੈ, ਉਹਨੂੰ ਬਾਰ-ਬਾਰ ਜਿਹੜੀ ਸਰਕਾਰ ਹੈ ਉਹ ਪੈਰੋਲ ਦੇ ਰਹੀ ਹੈ।
ਸਿੰਘ ਸਾਹਿਬ, ਸਿੱਖਾਂ ਦੀ ਜਿਹੜੀ ਐਸਜੀਪੀਸੀ ਵੋਟਾਂ ਬਣਾਉਣ ਦੇ ਵਿੱਚ ਲੋਕਾਂ ਦੇ ਹਜੇ ਉਤਸ਼ਾਹ ਨਹੀਂ ਗਿਆ, ਇਹਦੇ ਬਾਰੇ ਕੀ ਅਪੀਲ ਕਰਦੇ ਤੁਸੀਂ?
ਇਹ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਬਹੁਤ ਮਹਾਨ ਜਥੇਬੰਦੀ ਹੈ ਔਰ ਜਿਸ ਦੀਆਂ ਵੋਟਾਂ ਕਿਸੇ ਵੇਲੇ ਵੀ ਸਰਕਾਰ ਐਲਾਨ ਕਰ ਸਕਦੀ ਹੈ। ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ, ਪਰ ਇਹ ਦੇਖ ਸੁਣ ਰਹੇ ਹਾਂ ਕਿ ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹਦੇ ਵਿੱਚ ਬਹੁਤ ਵੱਡੀ ਇੱਕ ਢਿੱਲ ਮੱਠ ਹੈ। ਔਰ ਇਹ ਵੀ ਸੁਣਿਆ ਕਿ ਜਿਹੜੇ ਸਿੱਖ ਨੇ, ਜਿਨ੍ਹਾਂ ਦਾ ਨਾਮ ਦੇ ਨਾਲ ਸਿੰਘ ਅਤੇ ਕੌਰ ਲੱਗਦਾ, ਪਰ ਉਹ ਦਾੜ੍ਹੀ ਕੇਸ ਨਹੀਂ ਰੱਖਦੇ, ਉਹਨਾਂ ਦੀਆਂ ਜਿਹੜੀਆਂ ਵੋਟਾਂ ਬਣਾਉਣ ਦੀ ਜਿਹੜਾ ਉਹ ਵੀ ਸਰਕਾਰ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਉਹ ਵੀ ਕਰ ਰਹੀ ਹੈ। ਮੈਂ ਕਹਿੰਦਾ ਕਿ ਸਾਰੇ ਸਿੱਖਾਂ ਨੂੰ ਔਰ ਜੋ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਚੋਣਾਂ ਲੜਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬੜੀ ਵੱਡੀ ਦਿਲਚਸਪੀ ਲੈ ਕੇ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਬਣਾਉਣ ਦਾ ਯਤਨ ਕਰਨਾ ਚਾਹੀਦਾ, ਤਾਂ ਕਿ ਗਲਤ ਅਨਸਰ ਇਹਨਾਂ ਵਿੱਚ ਆ ਕੇ ਕੋਈ ਇਸ ਵੱਡੀ ਸੰਸਥਾ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਕਰ ਦੇ।